ਜੋ ਵੀ ਮੈਂ ਜਿਹੜੀਆਂ ਹੈਗੇ ਇੰਸਟਾਗ੍ਰam ਤੇ ਵੀਡੀਓ ਪਾਈਆਂ ਨੇ ਜੀ ਉਹ ਮੇਰੇ ਤੋਂ ਅਣਜਾਣੇ ਦੇ ਵਿੱਚ ਪੈ ਗਈਆਂ ਮੈਨੂੰ ਨਾ ਪਤਾ ਹੁਣ ਕਾਰਨ ਵੀਡੀਓ ਪਾਈਆਂ ਗਈਆਂ ਜੀ ਸੋ ਜਿਹੜੀਆਂ ਵੀਡੀਓ ਸਾਰੀਆਂ ਮੈਂ ਡਿਲੀਟ ਕਰ ਦਿੱਤੀਆਂ ਤੇ ਅੱਗੇ ਤੋਂ ਜਿਹੜਾ ਹੈਗਾ ਗਲਤੀ ਦਾ ਮੌਕਾ ਨਹੀਂ ਦੇਵਾਂਗਾ ਇੱਕ ਕਹਾਵਤ ਤਾਂ ਤੁਸੀਂ ਜ਼ਰੂਰ ਸੁਣੀ ਹੋਵੇਗੀ ਕਿ ਨੈਮ ਹਕੀਮ ਖਤਰਾਂਏ ਜਾਨ ਤੇ ਕਹਾਵਤ ਉਸ ਵੇਲੇ ਸੱਚ ਹੁੰਦੀ ਨਜ਼ਰ ਆਈ ਹੈ ਤੇ ਕਿ ਇੱਕ ਦੇਸੀ ਵਾ ਦਾ ਦਫ਼ਤਰ ਸੀਲ ਕੀਤਾ ਗਿਆ ਤੇ ਵੀਡੀਓ ਦੇ ਵਿੱਚ ਮਾਫੀ ਮੰਗਦਾ ਹੋਇਆ ਇਹ ਉਹੀ ਸ਼ਖਸ ਹੈ ਜਿਸ ਦੇ ਵੱਲੋਂ ਕੀ ਪਹਿਲਾਂ ਆਪਣੇ ਇਸ ਕਾਰਨਾਮੇ ਤੇ ਮਾਫੀ ਮੰਗੀ ਗਈ ਸੀ ਪਰ ਫਿਰ ਵੀ ਉਸ ਤੋਂ ਬਾਅਦ ਉਸ ਦੇ ਵੱਲੋਂ ਕੰਮ ਜਾਰੀ ਰੱਖਿਆ ਗਿਆ ਦਰਅਸਲ ਵਿਭਾਗ ਨੂੰ ਸ਼ਿਕਾਇਤ ਮਿਲੀ ਤੇ ਜਿਸ ਤੇ ਉੱਪਰ ਉਸ ਦੇ ਵੱਲੋਂ ਕਾਰਪਾਈ ਕਰਦਿਆਂ ਹੋਇਆ ਇਸ ਵੇਲੇ ਦਾ ਦਫ਼ਤਰ ਸੀਲ ਕੀਤਾ ਗਿਆ ਮੇਰਾ ਨਾਮ ਜਸਪੀ ਸਿੰਘ ਰੈਸਰ ਜੀ ਪਿੰਡ ਰੈਸਰ ਹੈ ਜੀ ਤੇ ਮੈਂ ਉਪਵਾਦ ਹੈਗਾ ਜੀ ਆਪਣੀ ਦੁਕਾਨ ਰਹਿਮਤ ਅਜਰਵੈਦਿਕ ਕਾ ਦੇਸੀ ਜਿਹੜੀਆਂ ਬੁਕਿੰਗ ਦੁਕਾਨਾਂ ਹੈ ਜੀ ਤੇ ਮੈਂ ਉਪਵਾਇਦ ਦਾ ਡਿਪਲੋਮਾ ਮਲਟੀਪਰਪਸ ਜੀ ਕਾਲਜ ਸੈਣੀ ਤੋਂ ਕਰਿਆ ਜੀ ਜੋ ਵੀ ਮੈਂ ਜਿਹੜੀਆਂ ਹੈਗੇ ਇੰਸਟਾਗ੍ਰam ਤੇ ਵੀਡੀਓ ਪਾਈਆਂ ਨੇ ਜੀ ਉਹ ਮੇਰੇ ਤੋਂ ਅਣਜਾਣੇ ਦੇ ਵਿੱਚ ਪੈ ਗਈਆਂ ਮੈਨੂੰ ਨਾਂ ਪਤਾ ਹੋਣ ਕਾਰਨ ਵੀਡੀਓ ਪਾਈਆਂ ਗਈਆਂ ਜੀ ਸੋ ਜਿਹੜੀਆਂ ਵੀਡੀਓ ਸਾਰੀਆਂ ਮੈਂ ਡਿਲੀਟ ਕਰ ਦਿੱਤੀਆਂ ਤੇ ਅੱਗੇ ਤੋਂ ਜਿਹੜਾ ਹੈਗਾ ਗਲਤੀ ਦਾ ਮੌਕਾ ਨਹੀਂ ਦੇਵਾਂਗਾ ਇਸ ਗੱਲ ਤੋਂ ਮੈਨੂੰ ਜਿਹੜਾ ਹੈਗਾ ਮਾਫੀ ਦਿੱਤੀ ਜਾਵੇ ਜੀ ਉਹਦੇ ਇਸੇ ਪੂਰੇ ਮਾਮਲੇ ਨੂੰ ਲੈ ਕੇ ਮਹਿਰਕੜਾ ਦੇ ਥਾਣਾ ਐਸਐਚਓ ਜਗਜੀਤ ਸਿੰਘ ਨੇ ਦੱਸਿਆ ਕਿ ਜਸਪੀਤ ਸਿੰਘ ਨਾਮਕਾ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਅਬਡੀ ਡਿਪਾਰਟਮੈਂਟ ਵੀ ਕੰਪਲੇਂਟ ਹੋਈ ਸੀ। ਉਹਦੇ ਲਈ ਡਿਪਾਰਟਮੈਂਟ ਨੇ ਦੋ ਮੈਂਬਰੀ ਕਮੇਟੀ ਬਣਾਈ ਜਿ ਵਿੱਚ ਮੈਂ ਮੈਂਬਰ ਸੀਗਾ। ਇੱਕ ਸੁਪਰਡੈਂਟ ਰਕੇਸ਼ ਸ਼ਰਮਾ ਜਿਹੜੇ ਸੁਪਰਡੈਂਟ ਹੈੱਡ ਆਫਿਸ ਨੇ ਅਸੀਂ ਉਹਦੇ ਜਾ ਕੇ ਚੈਕਿੰਗ ਕੀਤੀ ਉਹਦੀ ਉਹਦੇ ਵਿੱਚ ਬਹੁਤ ਹੀ ਲਾਰਜ ਸਕੇਲ ਤੇ ਉਹ ਬੰਦਾ ਜਿਹੜਾ ਸੀਗਾ ਦਵਾਈ ਬਣਾ ਕੇ ਲੋਕਾਂ ਨੂੰ ਦੇ ਰਿਆ ਸੀ ਕੂਰੀਅਰ ਸਿਸਟਮ ਵੀ ਰੱਖਿਆ ਹੋਇਆ ਸੀਗਾ ਲੋਕਾਂ ਨੂੰ ਬੜੀ ਮਹਿੰਗੀ ਦਵਾਈਆਂ ਉਹ ਦੇ ਰਿਆ ਸੀਗਾ ਜਦੋਂ ਉਹਦੀ ਚੈਕਿੰਗ ਕੀਤੀ ਗਈ ਉਹ ਨਾਂ ਤਾਂ ਕੋਈ ਸਰਟੀਫੀਕੇਟ ਆਪਣਾ ਪ੍ਰੋਡਿਊਸ ਕਰ ਸਕੇ ਦਿਖਾ ਸਕੇ ਤੇ ਜਿਹੜੇ ਉਹ ਪੰਜੀਰੀ ਟਾਈਪ ਬਣਾ ਕੇ ਲੋਕਾਂ ਨੂੰ ਦੇ ਰਿਆ ਸੀ ਉਹਦਾ ਵੀ ਫੂਡ ਸੇਫਟੀ ਦਾ ਕੋਈ ਵੀ ਉਹਦੇ ਕੋਲ ਸਰਟੀਫੀਕੇਟ ਨਹੀਂ ਸੀਗਾ ਜਿਹਦੀ ਅਸੀਂ ਆਪਣੀ ਰਿਪੋਰਟ ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਸੀ ਉਹਦੇ ਕੁਝ ਸੈਂਪਲ ਵੀ ਭਰੇ ਗਏ ਸੀਗੇ ਸੈਂਪਲਾਂ ਜੋ ਜ਼ਿਆਦਾਤਰ ਸੈਂਪਲ ਉਹਦੇ ਫੇਲ ਹੋ ਗਏ ਉਹਨਾਂ ਚ ਐਲੋਪੈਥੀ ਮੈਡੀਸਨ ਪਾ ਕੇ ਉਹ ਵੇਚ ਰਿਆ ਸੀਗਾ ਉਹਦੇ ਕਾਰਵਾਈ ਕਰਦੇ ਉੱਚ ਅਧਿਕਾਰੀਆਂ ਨੇ ਫਿਰ ਐਸਐਸਪੀ ਬਣਾ ਲਾ ਜੀ ਨੂੰ ਲਿਖਿਆ ਵੀ ਇਹਦੇ ਬੰਦੇ ਹੀ ਕਾਰਵਾਈ ਹੋਣੀ ਚਾਹੀਦੀ ਹੈ ਜਿਹਦੇ ਲਈ ਉਹ 10 ਤਰੀਕ 10 ਅਪ੍ਰੈਲ ਨੂੰ ਤੇ ਐਫਆਈਆਰ ਲੌਂਚ ਹੋ ਚੁੱਕੀ ਆ ਤੇ ਮੈਨੂੰ ਹੈੱਡ ਆਫਿਸ ਤੋਂ ਹੁਕਮ ਹੋਇਆ ਸੀ ਕਿ ਵੀ ਇਹਨੂੰ ਸੀਲ ਕੀਤਾ ਜਾਵੇ ਪੁਲਿਸ ਦੀ ਮਦਦ ਲੈਂਦੇ ਹੋਏ ਐਫਆਈਆਰ ਲੌਂਚ ਕਰਾ ਕੇ ਫਿਰ ਅਸੀਂ ਉਹਦਾ ਦਫਤਰ ਜਿਹੜਾ ਸੀਗਾ ਸੀਲ ਕੀਤਾ ਮੋਕ ਨੂੰ ਮੈਸੇਜ ਦੇਣਾ ਚਾਹੁੰਦਾ ਜਿਹੜੇ ਇਹ ਕਿਹਾਗੇ ਅੰਦਰ ਨਹੀਂ ਆਹੀ ਬੋਤਲ ਜਿਹੜੇ ਜਿਹੜੇ ਸੋਸ਼ਲ ਮੀਡੀਆ ਤੇ ਸੈਲਫ ਮੈਡੀਕੇਸ਼ਨ ਚ ਲੋਕ ਚਲੇ ਜਾਂਦੇ ਹਨ ਉਹ ਸੋਸ਼ਲ ਮੀਡੀਆ ਤੋਂ ਦੇਖ ਲੈਂਦੇ ਨੇ ਉਹ ਗੁੰਮਰਾਹ ਹੋ ਕੇ ਉਹਨਾਂ ਲੋਕਾਂ ਦੇ ਚੱਕਰ ਚ ਪੈ ਜਾਂਦੇ ਨੇ ਜਦਕਿ ਡਿਪਾਰਟਮੈਂਟ ਵੱਲੋਂ ਕੁਆਲੀਫਾਈਡ ਸਟਾਫ ਆਪਣੇ ਬਨਾਲਾ ਡਿਸਟ੍ਰਿਕਟ ਚ ਬਹੁਤ ਹੈਗਾ ਡਾਕਟਰ ਬੜੇ ਕੁਆਲੀਫਾਈਡ ਹੈਗੇ ਸਾਡੇ ਡਿਪਾਰਟਮੈਂਟ ਦੇ ਤਾਂ ਉਹ ਲੋਕੀ ਉਹਨਾਂ ਦੀ ਸਲਾਹ ਤੋਂ ਬਿਨਾ ਕੋਈ ਦਵਾਈ ਨਾ ਲੈਣ ਤਾਂ ਜ਼ਿਆਦਾ ਵਧੀਆ ਹੈ ਪਰ ਸ਼ਾਰਟ ਸ਼ਾਰਟਕਟ ਦੇ ਚੱਕਰ 'ਚ ਲੋਕ ਜਿਆਦਾ ਆਪਣੇ ਪਿੰਡਾਂ 'ਚ ਜਿਹੜੇ ਲੋਕ ਬੈਠੇ ਨੇ 언ਕੁਆਲੀਫਾਈਡ ਬੈਠੇ ਨੇ ਸੋਸ਼ਲ ਮੀਡੀਆ ਤੇ ਆਪਣਾ ਗਲਤ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਹੈਵੀ ਮੈਟਲਸ ਵੀ ਪਾ ਦਿੰਦੇ ਨੇ ਐਲੋਪੈਥੀ ਵੀ ਐਡ ਕਰ ਦਿੰਦੇ ਨੇ ਜਿਹਦੇ ਨਾਲ ਲੋਕਾਂ ਦੇ ਫਾਇਦਾ ਹੋਣ ਦੀ ਬਜਾਏ ਲੋਕਾਂ ਦੀ ਸਿਹਤ ਦਾ ਖਿਲਵਾੜ ਹੋ ਰਿਹਾ ਹੈ ਨੁਕਸਾਨ ਹੋ ਰਿਹਾ ਹੈ ਐਫ ਆਈ ਆਰ ਨੰਬਰ 21 ਮਹਿਲਕਲਾ ਪੁਲਿਸ ਸਟੇਸ਼ਨ 'ਚ ਰਜਿਸਟਰਡ ਹੋਈ ਹੈ ਉਹਦੇ ਤਹਿਤ ਹੀ ਇਹ ਕਾਰਵਾਈ ਕੀਤੀ ਗਈ ਹੈ ਜੋ ਐਲੋਪੈਥੀ ਸੀਗਾ ਸਿੰਡਰਾ ਫਿਲ ਤੇ ਟੈਨਡਿੰਡਾ ਫਿਲ ਉਹ ਸੀਗਾ ਕੁਝ ਉਹਦੇ ਅਨਕਾਲ ਜਿਹੜੀ ਅਸੀਂ ਗਿਆ ਕੁਆਲਟੀ ਵੀ ਠੀਕ ਨਹੀਂ ਸੀ ਉਹ ਦਵਾਈਆਂ ਦੀ ਉਹ ਸੈਕਸਟੋਨਿਕ ਦੇ ਪੁਆਇੰਟ ਆਫ View ਨਾਲ ਵੇਚ ਰਿਹਾ ਸੀਗਾ ਉਹਨੇ ਆਪਣੀ ਇੱਕ ਸੋਸ਼ਲ ਮੀਡੀਆ ਤੇ ਆਪਣੀ ਆਈਡੀ ਬਣਾਈ ਹੋਈ ਸੀ ਜਿਹਦੇ ਚ ਉਹਦੇ ਕਾਫੀ ਜ਼ਿਆਦਾ ਉਹਨੇ ਫੋਲੋਅਰ ਇਕੱਠੇ ਕੀਤੇ ਹੋਏ ਸੀਗੇ ਉਹਦੇ ਵਿੱਚ ਉਹ ਲੋਕਾਂ ਨੂੰ ਚੰਗੀ ਸਿਹਤ ਲਈ ਸੈਕਸਟੋਨਿਕ ਲਈ ਉਹ ਬਣਾ ਆਪਣਾ ਪੋਸਟ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦਾ ਸੀਗਾ ਬਿਲਕੁਲ ਸਾਡੇ ਕੋਲ ਹੁਣ ਟਾਈਮ ਲਈ ਕਾਰਵਾਈ ਤੋਂ ਬਾਅਦ ਲੋਕ ਸੰਪਰਕ ਕਰ ਰਹੇ ਨੇ ਜੀ ਸਾਡੇ ਪਿੰਡ ਚ ਆ ਰਿਹਾ ਹੈਗਾ ਉੱਚ ਅਧਿਕਾਰੀਆਂ ਦੇ ਆਗਿਆ ਤੋਂ ਬਾਅਦ ਇਹਨਾਂ ਤੇ ਵੀ ਕਾਰਵਾਈ ਬਣੂਗੀ ਔਰ ਜਿਹੜੀ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਦੱਸ ਦਿੱਤੀ ਜਾਊਗੀ ਇਹਦੇ ਵਿੱਚ ਨਾ ਜੀ ਸਾਡੇ ਕੋਲੇ ਡਰਗ ਇਨਸਪੈਕਟਰ ਆਏ ਸੀਗੇ ਆਪਣੀ ਟੀਮ ਸਮੇਤ ਇੱਥੇ ਰਹਿਮਤ દવાਖਾਨਾ ਹੈਗਾ ਪਿੰਡ ਰਾਏਸਰ ਅਸੀਂ ਉਹਨਾਂ ਦੇ ਪ੍ਰੋਟੈਕਸ਼ਨ ਦੇ ਸਬੰਧੀ ਨਾਲ ਗਏ ਸੀਗੇ ਪਿੰਡ ਜਾ ਕੇ ਉਹਨਾਂ ਦੇ ਜਿਹੜਾ દવાਖਾਨਾ ਸੀਗਾ ਉਹਨੂੰ ਚੈੱਕ ਕੀਤਾ ਸਾਰਿਆਂ ਨੂੰ ਚੈੱਕ ਕਰਕੇ ਜੋ ਵੀ ਉਹਨਾਂ ਨੂੰ ਉੱਥੇ ਸੈਂਪਲ ਵਗੈਰਾ ਲਏ ਸੈਂਪਲ ਵਗੈਰਾ ਲੈ ਕੇ ਉਹਨਾਂ ਦੁਕਾਨ ਨੂੰ ਸੀਲ ਕੀਤਾ ਸੀਲ ਕਰਕੇ ਉਹਨਾਂ ਨੇ ਜੋ ਰਿਪੋਰਟ ਆ ਗਈ ਸਾਨੂੰ ਸੌਂਪੀ ਸੀਗੀ ਉਸ ਦੇ ਆਧਾਰ ਤੇ ਅਸੀਂ ਐਫ ਆਰ ਨੰਬਰ 21 ਮਿਤੀ 10 4 25 ਦਰਜ ਕੀਤੀ ਗਈ ਹੈ ਜੀ ਗ੍ਰਿਫਤਾਰੀ ਹਲੇ ਉਹਦੀ ਰਹਿੰਦੀ ਹੈ ਜੀ ਅਸੀਂ ਰੈਡਾ ਕਰ ਰਹੇ ਹਾਂਗੇ ਜਲਦੀ ਹੀ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਬਿਲਕੁਲ ਪਈ ਗਈ ਜੀ ਜਿਵੇਂ ਹੁਣ ਇਹਨਾਂ ਨੇ ਚਲਾਇਆ ਹੋਇਆ ਹੈ ਸੀਗਾ ਧੰਦਾ ਜੋ ਉੱਥੇ ਟੀਮ ਨੇ ਜਾ ਕੇ ਤਸਦੀਕ ਕੀਤਾਗਾ ਉਹਦੇ ਵਿੱਚ ਸਾਰੇ ਨੂੰ ਕੰਮ ਕੰਨ ਹੋਣਗੇ ਅਸੀਂ ਵੀ ਉਹਦੋਂ ਕਹਿ ਰਹੇ ਹਾਂਗੇ ਵੀ ਜੋ ਵੀ ਗਲਤ ਕੰਮ ਕਰਦਾ ਉਹਦੇ ਬਾਜ਼ ਆ ਜਾਣਾ ਨਹੀਂ ਇਸ ਤਰ੍ਹਾਂ ਹੀ ਬਣਦੇ ਕਾਰਵਾਈ ਹੁੰਦੇ ਰਹਿਣਗੇ ਬਿਲਕੁਲ ਜੀ ਬਿਲਕੁਲ ਜੋ ਵੀ ਇੱਥੇ ਕੋਈ ਗਲਤ ਕੰਮ ਕਰਦਾ ਮਹਿਲਕਲਾਂ ਇਲਾਕੇ ਦੇ ਵਿੱਚ ਮੈਂ ਉਹਨਾਂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦਾ ਤੇ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਵੀ ਆਪਦਾ ਧਿਆਨ ਰੱਖਣਾ ਕੋਈ ਵੀ ਅਜਿਹਾ ਗਲਤ ਕੰਮ ਨਾ ਕਰਨ ਇਲਾਕੇ ਦੇ ਵਿੱਚ ਜੇ ਉਹਨਾਂ ਬਣਦੀ ਕਾਰਵਾਈ ਕੀਤੀ ਜਾਊਗੀ ਨਹੀਂ ਚੈੱਕ ਅਸੀਂ ਕਰਦੇ ਰਹਿੰਦੇ ਹਾਂ ਜੇ ਸਮੇਂ ਤੋਂ ਸਮੇਂ ਅਸੀਂ ਡਰਗ ਇਨਸਪੈਕਟਰ ਨੂੰ ਆਲ ਲੈ ਜਾ ਕੇ ਪਰ ਇਹਨਾਂ ਤੇ ਚੈਕਿੰਗ ਕਰਦੇ ਹਾਂ ਜੋ ਪ੍ਰੋਸੈਸ ਹੈਗਾ ਫਿਰ ਅਗਲੀ ਕਾਰਵਾਈ ਬਣਦੀ ਉਹ ਸਾਨੂੰ ਜੋ ਰਿਪੋਰਟ ਦਿੰਦੇ ਆ ਅਸੀਂ ਉਤੇ ਕਾਰਵਾਈ ਕਰਦੇ ਹਾਂ ਲੋਕਾਂ ਨੂੰ ਇਹ ਮੈਸੇਜ ਆ ਜੀ ਕਿ ਜਿਹੜਾ ਆਪਦੀ ਜਿਹੜੀ ਦਵਾਈਆਂ ਨੇ ਦੇਸੀ ਉਹਨਾਂ ਤੋਂ ਦੇਖ ਕੇ ਪਰਹੇਜ਼ ਕਰਨ ਕਿਉਂਕਿ ਨਾ ਤਾਂ ਇਹਨਾਂ ਦਾ ਕੋਈ ਇਹਨਾਂ ਦਾ ਕੋਈ ਚੈਕਿੰਗ ਹੁੰਦੀ ਹੈ ਇਹਨਾਂ ਦੀ ਜਿਹੜੀ ਆਪਣੀ ਵਧੀਆ ਖਰਾਕ ਆ ਘਰ ਦੀ ਦੇਸੀ ਦੁੱਧ ਘਿਓ ਵਗੈਰਾ ਉਹ ਖਾਣ ਇਹ ਤੁਹਾਨੂੰ ਛੱਡਣੇ ਹੇ ਚੀਜ਼ਾਂ ਨੂੰ ਬਿਲਕੁਲ ਲੈਣੇ ਚਾਹੀਦੇ ਨੇ ਜੀ ਅੱਜ ਕੱਲ ਦਵਾਈਆਂ ਦਾ ਬਹੁਤ ਦੇਖ ਕੇ ਪਰਹੇਜ਼ ਕਰਨਾ ਚਾਹੀਦਾ ਕਿਉਂਕਿ ਸਾਈਡ ਇਫੈਕਟ ਬਹੁਤ ਆ ਕਹਿੰਦਾ ਦਾ ਜੋ ਡਾਕਟਰ ਦੀ ਸਲਾਹ ਨਾਲ ਦਵਾਈਆਂ ਲੈਣਾਂ ਦਰਅਸਲ ਇਹ ਮਾਮਲਾ ਪੰਜਾਬ ਦੇ ਬਰਨਾਲਾ ਤੋਂ ਸਾਹਮਣੇ ਆਇਆ ਹੈ ਜਿੱਥੇ ਕੀ ਰਾਜ ਸਰਪਿੰਡ ਦੇ ਵਿੱਚ ਇਸ ਵੈਦ ਦੇ ਦਫਤਰ ਨੂੰ ਸੀਲ ਕੀਤਾ ਗਿਆ ਜਗਵਾਨੀ ਟੀਵੀ ਦੇ ਲਈ ਬਰਨਾਲਾ ਤੋਂ ਗਨੀਤ ਸ਼ਰਮਾ ਦੀ ਰਿਪੋਰਟ